ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Jasraj TV Moga YouTube channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਆ। ਜਿਹੜੇ ਵੀਰ ਸਾਡੇ ਚੈਨਲ ਤੇ ਨਵੇਂ ਆਏ ਆ, ਉਹਨਾਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲੇ ਘੰਟੀ ਦੇ ਬਟਨ ਨੂੰ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਜੇਕਰ ਕੋਈ ਵੀਰ ਸਾਥੋਂ ਇਦਾਂ ਦੀ ਵੀਡੀਓ ਬਣਾਉਣੀ ਚਾਹੁੰਦਾ, ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਨੰਬਰ 9501325844 ਹੈ ਜੀ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਸੁਖਾਨੰਦ, ਜ਼ਿਲ੍ਹਾ ਤੇ ਤਹਿਸੀਲ ਨੂੰ ਮੋਗਾ ਹੀ ਪੈਂਦੇ ਆ ਜੀ। ਤੁਸੀਂ ਦੇਖ ਰਹੇ ਆ ਬਹੁਤ ਹੀ ਵਧੀਆ ਗਰਮੀ ਰਹਿਤ ਕ੍ਰੋਸ ਅੰਗ ਦੀ ਵੈੜ, ਜਿਹੜੀ ਕਿ ਦੂਜੇ ਸੂਏ ਵਾਸਤੇ ਗੱਭਣ ਹੈ। ਇਹ ਬਾਈ ਨੇ ਸੇਲ ਕਰਨੀ ਆ। ਇਹਦੀ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਬਾਈ ਤੋਂ ਲੈ ਕੇ ਦਿੰਦੇ ਆ। ਆਓ ਕਰਦੇ ਹਾਂ ਜੀ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਬਾਈ, ਨਾਮ ਆਪਣਾ ਸੁਲੱਖਣ ਸਿੰਘ ਹੈ, ਸਿਰਗਿਆ ਸੜਕ ਤੇ ਆਪਣਾ ਘਰ ਆ, ਪਿੰਡ ਸੁਖਾਨੰਦ ਹੈ ਜੀ, ਤਹਿਸੀਲ ਆਪਣਾ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ ਪੈਂਦਾ ਜੀ।
ਠੀਕ ਹੈ, ਫੋਨ ਨੰਬਰ ਬਾਈ?
98782 ਜੀ 21613।
ਇੱਕ ਵਾਰੀ ਨੰਬਰ ਹੋਰ ਬੋਲ ਦਿਓ।
98782 ਜੀ 21613।
ਠੀਕ ਹੈ ਬਾਈ, ਇੱਕ ਨਗ ਹੀ ਸੇਲ ਆਪਣਾ ਅੱਜ?
ਹਾਂਜੀ, ਆਹ ਹੈ ਇੱਕ ਨਗ ਸੇਲ ਆਪਣਾ।
ਠੀਕ ਹੈ ਜੀ, ਇਹਦੇ ਬਾਰੇ ਦੱਸੋ ਆਪਾਂ ਨੂੰ ਕੀ ਇਹਦੀ ਡਿਟੇਲ ਆ ਗਈ।
ਬਈ ਇਹ ਦੂਜੇ ਸੂਏ ਸੂ ਰਹੀ ਹੈ ਵੈੜ।
ਠੀਕ ਹੈ ਜੀ।
ਹਜੇ 8 ਦਿਨਾਂ ਦੀ ਕੱਚੀ ਹੈ ਵੈੜ ਜੀ ਇਹ।
ਠੀਕ ਹੈ ਜੀ।
ਠੀਕ ਹੈ। ਹਾਂਜੀ। ਥੋੜੀ ਕ੍ਰੋਸ ਪੰਜ ਤੁਸੀਂ ਵੇਖ ਸਕਦੇ ਆ, ਬਾਕੀ ਵੈੜ ਨੂੰ ਚੰਗੀ ਹੈ, ਠੰਡੀ ਸੀਲ ਆ ਬਈ ਪੂਰੀ।
ਠੀਕ ਹੈ ਜੀ।
ਐ ਨਹੀਂ ਮਾਰਨ ਨਾਲ ਕੰਮ ਹੈ ਨਹੀਂ ਪੂਰਾ।
ਠੀਕ ਹੈ, ਦੂਜੇ ਸੂਏ ਵਾਸਤੇ ਹੁਣ ਸੂਣਾ ਨੇ?
ਹਾਂਜੀ ਬਈ, ਦੂਜੇ ਸੂਏ ਸੂ ਰਹੀ ਆ ਹੁਣ ਇਸ
ਤੇ ਪਹਿਲੇ ਸੂਏ ਦਾ ਕੀ ਰਿਕਾਰਡ ਹੈ ਇਹਦਾ?
ਪਹਿਲੇ ਸੂਏ ਵੀ ਦਿੱਤਾ ਸੀ ਨਾ 13 ਕਿਲੋ ਦੁੱਧ ਜੀ, ਐਤਕੀਂ ਦੇ ਦੂਗੀ 16 17 ਦੇ ਦੂਗੀ।
ਠੀਕ ਹੈ, ਪੂਰੀ ਸੀਲ ਸਾਊ ਆ?
ਹਾਂ, ਪੂਰੀ ਸੀਲ ਆ ਬਈ।
ਆ ਸਿੰਗ ਸੁੰਗ ਜੇ ਲੱਗੇ ਇਹਦਾ ਕੋਈ ਮਾਰਦੀ ਮੂਰਦੀ ਤਾਂ ਨਹੀਂ ਜਾਂ ਕੋਈ ਇਦਾਂ ਦੀ ਕੋਈ ਗੱਲ ਤਾਂ ਨਹੀਂ?
ਠੰਡੀ ਪੂਰੀ, ਭਾਵੇਂ ਜਵਾਕ ਤੁਰੇ ਫਿਰਨ ਵਿੱਚ।
ਠੀਕ ਹੈ ਜੀ, ਠੀਕ ਆ। ਤੇ ਕਿੰਨੇ ਦਿਨਾਂ ਦੀ ਦੱਸਿਆ ਤੁਸੀਂ ਕੱਚੀ ਆ?
8 ਦਿਨਾਂ ਦੀ ਕੱਚੀ ਆ ਬਾਈ ਜੀ ਹਜੇ।
ਠੀਕ ਹੈ ਜੀ, ਠੀਕ ਹੈ। ਚਲੋ ਖੋਲ੍ਹੋ, ਤੋਰਾ ਵਿਖਾ ਦਈਏ ਆਪਾਂ। ਦੋਸਤੋ, ਤੁਸੀਂ ਵੈੜ ਦਾ ਤੋਰਾ ਦੇਖ ਸਕਦੇ ਆ, 8 ਦਿਨਾਂ ਦੀ ਕੱਚੀ ਆ, ਦੂਜੇ ਸੂਏ ਵਾਸਤੇ ਗੱਭਣ। ਥਣ ਲੇਵਾ ਤੁਸੀਂ ਇਹਦਾ ਚੈੱਕ ਕਰ ਸਕਦੇ ਹੋ, ਥਣ ਬਹੁਤ ਹੀ ਪਿਆਰਾ ਲੱਗਾ ਹੋਇਆ। ਜਦੋਂ ਨੂੰ ਸੂਣਾ ਐਨ ਪੰਡ ਜਿੱਡਾ ਲੇਵਾ ਕਰਕੇ ਇਹਨੇ ਸੂਣਾ ਦੋਸਤੋ। ਕ੍ਰੋਸ ਅੰਗ ਦੀ ਵੈੜ ਆ, ਗਰਮੀਆਂ ਨੇ ਭੋਰਾ ਨਹੀਂ ਮਨਾਉਣੀ, ਪੂਰੀ ਸੀਲ ਸਾਊ ਆ, ਠੰਡੀ ਆ। ਬਾਈ ਨੇ ਦੱਸਿਆ ਪਹਿਲੇ ਸੂਏ 13 ਕਿਲੋ ਦੁੱਧ ਇਹਨੇ ਕੱਢਿਆ, ਐਤਕੀ ਆਸ ਇਹਦਾ ਵੀ 16 16 ਕਿਲੋ ਆਰਾਮ ਨਾਲ ਕੱਢ ਦੂ, ਜਿਸ ਹਿਸਾਬ ਨਾਲ ਬਣੀ ਹੋਈ ਆ। ਥਣ ਤੁਸੀਂ ਦੇਖ ਸਕਦੇ ਆ, ਥਣ ਤੁਹਾਨੂੰ ਬਹੁਤ ਪਿਆਰਾ ਲੱਗਾ ਹੋਇਆ, ਪੂਰੀ ਸੀਲ ਠੰਡੀ ਆ। ਤੁਸੀਂ ਦੇਖ ਸਕਦੇ ਆ ਬੈਕ ਸਾਈਡ ਤੋਂ ਵੀ ਥਣ ਦੇਖ ਸਕਦੇ ਆ, ਬਹੁਤ ਹੀ ਵਧੀਆ ਹੱਥੀਂ ਚਵਾਈ ਵਾਲਾ ਥਣ ਲੱਗਾ ਹੋਇਆ। ਬੈਕ ਸਾਈਡ ਤੋਂ ਵੇਖ ਸਕਦੇ ਆ। ਦੋਸਤੋ, ਲੇਵੇ ਦੇ ਵਿੱਚ ਬਹੁਤ ਵਾਲ ਢਿੱਲਾਂ ਪਈਆਂ, ਜਦੋਂ ਨੂੰ ਸੂਣਾ ਇਹਨੇ ਐਨ ਵਾਲ ਢਿੱਲਾਂ ਕੱਢ ਕੇ ਪੂਰਾ ਵੱਡਾ ਲੇਵਾ ਕਰਕੇ ਸੂਣਾ। ਪੂਰੀ ਸੀਲ ਠੰਡੀ ਆ, ਗਰਮੀ ਰਹਿਤ ਵੈੜ। ਕੀ ਮੁੱਲ ਕਰਦੇ ਆ ਬਾਈ ਆਪਾਂ ਇਹ ਵੈੜ ਦਾ?
ਬਾਈ, ਇਹਦੀ ਕੀਮਤ 50,000 ਰੁਪਏ ਮੁੱਲ ਕਰਦੇ ਆ, ਬਾਕੀ ਮੌਕੇ ਤੇ ਮਾਣ ਤਾਣ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ।
ਦੋਸਤੋ, ਬਾਈ ਉਹਨਾਂ ਨੇ 50,000 ਇਹ ਵੈੜ ਦੀ ਕੀਮਤ ਰੱਖੀ ਆ ਤੇ ਮੌਕੇ ਤੇ ਵੀਰ ਦਾ ਜ਼ਰੂਰ ਮਾਣ ਤਾਨ ਕੀਤਾ ਜਾਊਗਾ। ਜੇਕਰ ਕੋਈ ਵੀਰ ਇਹ ਵੈੜ ਨੂੰ ਖਰੀਦਣਾ ਚਾਹੁੰਦਾ ਤਾਂ ਬਾਈ ਦਾ ਨੰਬਰ ਸਕਰੀਨ ਤੇ ਚੱਲਦਾ, ਤੁਸੀਂ ਉਹਦੇ ਤੇ ਕੰਟੈਕਟ ਕਰਕੇ ਇਹ ਵੈੜ ਨੂੰ ਖਰੀਦ ਸਕਦੇ ਆ। ਦੋਸਤੋ, ਸਾਡਾ ਕੰਮ ਹੁੰਦਾ ਕੇਵਲ ਵੀਡੀਓ ਬਣਾਉਣ ਦਾ, ਬਾਕੀ ਤਸੱਲੀ ਤੁਸੀਂ ਆਪ ਕਰਨੀ ਹੁੰਦੀ ਆ। ਬਾਈ ਦੇ ਘਰੇ ਆ ਕੇ ਵੈੜ ਚੰਗੀ ਤਰ੍ਹਾਂ ਦੇਖ ਪਰਖ ਕੇ ਖਰੀਦ ਸਕਦੇ ਆ ਜੀ। ਵੀਡੀਓ ਵੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇਕਰ ਤੁਹਾਨੂੰ ਸਾਡੀਆਂ ਇਹ ਵੀਡੀਓ ਵਧੀਆ ਲੱਗਦੀਆਂ, ਇਹਨਾਂ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ।